ਪਿਛਲੇ ਦਿਨੀ ਫਿਰੋਜ਼ਪੁਰ ਦੇ ਵਿੱਚ ਇੱਕ ਇਮੀਗ੍ਰੇਸ਼ਨ ਦੇ ਮਾਲਕ, ਜਿਹੜਾ ਕਿ ਨਾਮ ਵੇ ਹੈਡ ਇਮੀਗ੍ਰੇਸ਼ਨ, ਉਸ ਦਾ ਮਾਲਕ ਰਾਹੁਲ ਕੱਕੜ, ਜਿਹਨੂੰ ਕਿ ਗੋਲੀ ਮਾਰਨ ਦਾ ਇੱਕ ਮਾਮਲਾ ਸਾਹਮਣੇ ਆਇਆ ਸੀਗਾ। ਅ, ਤੁਹਾਨੂੰ ਦੱਸ ਦਈਏ ਕਿ ਉਹ ਜਿਹੜਾ ਮਾਮਲਾ ਸੀਗਾ, ਉਹ ਸਾਰਾ ਦਾ ਸਾਰਾ ਝੂਠਾ ਨਿਕਲਿਆ। ਉਹ ਇੱਕ ਝੂਠੀ ਕਹਾਣੀ ਜਿਹੜੀ ਸੀਗੀ, ਉਹ ਉਹਦੇ ਵੱਲੋਂ ਬਣਾਈ ਗਈ ਸੀਗੀ, ਕਿਉਂਕਿ ਪੈਸਿਆਂ ਦਾ ਕੁਝ ਲੈਣ ਦੇਣ ਸੀਗਾ ਇਸ ਟਰੈਵਲ ਏਜੰਟ ਦਾ। ਇਹ ਇਮੀਗ੍ਰੇਸ਼ਨ ਦਾ ਕੰਮ ਵੀ ਕਰਦਾ ਸੀਗਾ, ਜਿਸ ਕਰਕੇ ਇਹਨੇ ਇਹ ਆਪਣੇ ਆਪ ਦੇ ਉੱਪਰ ਇੱਕ ਗੋਲੀ ਮਾਰਨ ਵਾ- ਦੀ ਜਿਹੜੀ ਕਹਾਣੀ ਹੈ, ਉਹ ਰਚੀ ਤੇ ਗੋਲੀ ਮਾਰਨ ਤੋਂ ਬਾਅਦ ਇਹ ਐਡਮਿਟ ਵੀ ਹੋ ਗਿਆ। ਉਸ ਤੋਂ ਬਾਅਦ ਪੁਲਿਸ ਨੂੰ ਇਹਨੇ ਖੁਦ ਫੋਨ ਕੀਤਾ। ਖੁਦ ਖੁਦ ਫੋਨ ਕਰਨ ਤੋਂ ਬਾਅਦ ਇਹਨੇ ਨਕਾਬਪੋਸ਼, ਦੋ ਨਕਾਬਪੋਸ਼ ਦੱਸੇ, ਜਿਹਨੇ ਕਿ ਵੀ ਇਹਦਾ ਪਿੱਛਾ ਕਰ ਰਹੇ ਸੀ, ਔਰ ਉਹਨਾਂ ਨਕਾਬਪੋਸ਼ ਨੇ ਜਿਹੜੇ ਇਹਦੇ ਤੇ ਗੋਲੀ ਮਾਰੀ ਔਰ ਇਹ ਕਹਿੰਦਾ ਵੀ ਮੈਂ ਸਾਈਡ ਤੇ ਹੋ ਗਿਆ ਤੇ ਗੋਲੀ ਜਿਹੜੀ ਮੇਰੀ ਬਾਂਹ ਤੇ ਵੱਜੀ। ਉਸ ਤੋਂ ਬਾਅਦ ਇਹ ਬਾਗੀ ਹਸਪੀਟਲ ਵਿੱਚ ਐਡਮਿਟ ਹੋਇਆ, ਪਰ ਪੁਲਿਸ ਦੀ ਜਿਹੜੀ ਸੀ ਜਾਂਚ, ਬਰੀਕੀ ਨਾਲ ਇਹਦੀ ਜਾਂਚ ਕੀਤੀ ਗਈ ਔਰ ਉਸ ਜਾਂਚ ਤੋਂ ਬਾਅਦ ਇਹ ਸਾਹਮਣੇ ਆਇਆ ਕਿ ਇਸ ਟਰੈਵਲ ਏਜੰਟ ਤੇ ਇਮੀਗ੍ਰੇਸ਼ਨ ਦਾ ਜਿਹੜਾ ਮਾਲਕ ਸੀਗਾ ਰਾਹੁਲ ਕੱਕੜ, ਵੇ ਹੈਡ ਇਮੀਗ੍ਰੇਸ਼ਨ ਦਾ ਮਾਲਕ ਰਾਹੁਲ ਕੱਕੜ, ਉਹ ਇਸ ਸਾਰੀ ਕਹਾਣੀ ਉਹਨੇ ਖੁਦ ਰਚੀ ਸੀ। ਔਰ ਹੁਣ ਜਦ ਕਿ ਉਹਨੂੰ ਪਤਾ ਲੱਗ ਚੁੱਕਾ ਸੀ ਵੀ ਇਸ ਕਹਾਣੀ ਦਾ ਜਿਹੜਾ ਪਰਦਾ ਹੈ, ਉਹ ਜਲਦ ਤੋਂ ਜਲਦ ਜਿਹੜਾ ਉਹ ਚੱਕਿਆ ਜਾਏਗਾ, ਇਸ ਕਰਕੇ ਉਹ ਖੁਦ ਹੀ ਪੁਲਿਸ ਕੋਲ ਗਿਆ ਔਰ ਪੁਲਿਸ ਨੂੰ ਉਹਨੇ ਦੱਸਿਆ ਕਿ ਇਹ ਮੈਂ ਇੱਕ ਕਹਾਣੀ ਬਣਾਈ ਸੀਗੀ, ਮੈਂ ਗਲਤੀ ਕਰ ਚੁੱਕਾ, ਮੇਰੀ ਮੈਨੂੰ ਮਾਫ ਕਰ ਦਿਓ। ਪਰ ਅ, ਤੁਹਾਨੂੰ ਬਿਆਨ ਵੀ ਸੁਣਾਵਾਂਗੇ ਰਾਹੁਲ ਕੱਕੜ ਨੇ ਵੀ ਕੀ ਕਿਹਾ ਸੀਗਾ ਆਪਣੇ ਬਿਆਨਾਂ ਦੇ ਵਿੱਚ, ਔਰ ਅ, ਜਿਹੜਾ ਉਸ ਤੋਂ ਬਾਅਦ ਐਸਐਸਪੀ ਸਾਹਿਬ ਨੇ ਜਿਹੜੇ ਹੈ ਉਹਨਾਂ ਨੇ ਕੀ ਕਿਹਾ ਕਿ ਅ, ਕਿਸ ਤਰ੍ਹਾਂ ਜਿਹੜੀ ਕਹਾਣੀ ਬਣਾਈ ਗਈ ਹੈ। ਔਰ ਇੱਕ ਗੱਲ ਉਹਨਾਂ ਨੇ ਸਾਫ਼ ਕੀਤੀ ਹੈ ਕਿ ਬੇਸ਼ੱਕ ਇਹਨੇ ਕਹਾਣੀ ਬਣਾ ਦਿੱਤੀ ਹੈ ਔਰ ਗਲਤੀ ਮੰਨ ਲਈ ਹੈ, ਇਹਨੇ ਪਬਲਿਕ ਨੂੰ, ਪ੍ਰੈਸ ਨੂੰ, ਪੁਲਿਸ ਨੂੰ, ਤਿੰਨਾਂ ਨੂੰ ਜਿਹੜਾ ਕੀ ਹੈ ਉਹ ਗੁੰਮਰਾਹ ਕੀਤਾ, ਅ, ਲੇਕਿਨ ਇੱਕ ਬੜੀ ਸਾਫ਼ ਜਿਹੀ ਗੱਲ ਉਹਨਾਂ ਨੇ ਕੀਤੀ ਹੈ ਕਿ ਇਹਦੇ ਤੇ ਵੀ ਕਾਰਵਾਈ ਹੋਏਗੀ, ਕਿਉਂਕਿ ਇਹ ਕਿਸੇ ਨੂੰ ਵੀ ਫਸਾ ਸਕਦਾ ਸੀਗਾ ਆਪਣਾ ਇਸ ਮਾਮਲੇ ਦੇ ਵਿੱਚ। ਅਗਰ ਪੁਲਿਸ ਇਹਦੀ ਬਰੀਕੀ ਨਾਲ ਜਾਂਚ ਨਾ ਕਰਦੀ ਤੇ ਅੱਜ ਕੋਈ ਨਾ ਕੋਈ ਬੰਦਾ ਜਿਹੜਾ ਕਿ ਨਿਰਦੋਸ਼ ਸੀਗਾ, ਉਹ ਇਹਦੇ ਵਿੱਚ ਫਸ ਜਾਣਾ ਸੀਗਾ ਇਰਾਦੇ ਕਤਲ ਦੇ ਵਿੱਚ, ਔਰ ਉਹਨੂੰ ਅ, ਕਿਸੇ ਗਰੀਬ ਨੂੰ, ਕਿਸੇ ਅ, ਬੇਗੁਨਾਹ ਨੂੰ ਇਹਦੀ ਸਜ਼ਾ ਜਿਹੜੀ ਹੈ ਜ਼ਰੂਰ ਮਿਲਣੀ ਸੀ। ਅ, ਤੁਹਾਨੂੰ ਸਾਰੀ ਇਹ ਪਹਿਲੇ ਦੇ ਬਿਆਨ ਸੁਣਾਵਾਂਗੇ, ਉਸ ਤੋਂ ਬਾਅਦ ਐਸਐਸਪੀ ਸਾਹਿਬ ਨੇ ਕੀ ਕਿਹਾ, ਉਹ ਵੀ ਤੁਸੀਂ ਧਿਆਨ ਨਾਲ ਸੁਣੋ।
ਹਾਂਜੀ ਸਰ।
मैं राहुल कक्कड़, सन ऑफ श्री अरुण कक्कड़। मैं वे हेड इमिग्रेशन मेरा बिजनेस है और मैं अनिल बागी रोड से अपने ऑफिस जा रहा था, तो एक बाइक पे दो बंदे थे। दोनों ने मुंह और सर अपना बांधा हुआ था। उन्होंने पिछले जो सवार था, उसने एकदम वेपन निकाल के मेरे को शूट कर दिया।
और एम उनका यही था कि भाई दिल अ, मतलब चेस्ट पे शूट करना था। मैंने एकदम बाइक स्कूटी जो थी मेरी वो साइड करी राइट साइड पे, तो मेरे यहाँ पे लग के, और मैं फटाफट ऑफिस गया स्कूटी भगा के, वहाँ से अपना लाइसेंसी वेपन लिया और अपनी वाइफ को लिया और अनिल बागी हॉस्पिटल आ गया। यहाँ पे अब मेरा हाँ जी, लगी हुई थी।
ਉਦੋਂ ਗੋਲੀ ਲੱਗੀ ਸੀ ਤੁਹਾਡੇ? ਕੀ ਪੁਰਾਣੀ ਰੰਜਿਸ਼ ਨੂੰ ਲੱਗੀ?
पता नहीं जी, नहीं मेरी कोई किसी से रंजिश नहीं है जी, मेरी मेरी किसी से कोई रंजिश नहीं है।
ਕੁਝ ਪਤਾ ਲੱਗਾ?
नहीं, अभी तहकीकात कर रहे हैं पुलिस वाले, बाकी अभी कुछ नहीं।
ਕੋਈ ਰੰਜਿਸ਼ ਨਹੀਂ ਤੁਹਾਡੀ ਕਿਸੇ ਨਾਲ?
नहीं।
ਨਿਕਲ ਕੇ ਸਾਹਮਣੇ ਆਇਆ ਜੀ ਹੁਣ।
ਆ ਜਿਹੜਾ ਰਾਹੁਲ ਕੱਕੜ ਇੱਥੇ ਜਿਹੜੀ ਉਹਨੇ ਅ, ਇੱਕ ਟਰੈਵਲ ਏਜੰਸੀ ਖੋਲ੍ਹੀ ਹੋਈ ਸੀਗੀ, ਇਮੀਗ੍ਰੇਸ਼ਨ ਫਰਮ ਸੋ ਕਾਲਡ, ਤੇ ਉਸਨੇ ਅਚਾਨਕ ਇੱਕ ਦਿਨ ਮੈਨੂੰ ਫੋਨ ਕੀਤਾ ਪਹਿਲਾਂ ਤਾਂ ਵੀ ਮੇਰੇ ਕਿਸੇ ਨੇ, ਦੋ ਜਣਿਆਂ ਨੇ ਮੇਰੇ ਸਾਹਮਣੇ ਆਏ, ਸਕੂਟਰ ਤੇ ਆਏ, ਮੋਟਰਸਾਈਕਲ ਤੇ ਆਏ ਤੇ ਮੇਰੇ ਤੇ ਗੋਲੀਆਂ ਚਲਾਈਆਂ, ਸਿੱਧੀਆਂ ਗੋਲੀਆਂ ਚਲਾਈਆਂ ਤੇ ਜੋ ਮੇਰੀ ਬਾਂਹ 'ਚ ਲੱਗੀ। ਤੇ ਮੈਂ ਵੀ ਉੱਥੇ, ਸਾਡੀ ਬਾਕੀ ਫੋਰਸ, ਡੀਐਸਪੀ, ਐਸਐਚਓ ਵੀ ਪਹੁੰਚੇ, ਮੈਂ ਵੀ ਪਹੁੰਚਿਆ ਹਸਪੀਟਲ। ਮੇਰੇ ਦੇਖਣ ਤੇ ਮੈਨੂੰ ਉਦੋਂ ਹੀ ਸ਼ੱਕ ਲੱਗਿਆ ਵੀ ਇਹ ਗੱਲ 'ਚ ਕੁਛ ਝੂਠ ਬੋਲ ਰਿਹਾ। ਤੇ ਉਸ ਸੰਬੰਧੀ ਅ, ਸਾਡੀ ਫੋਰਸ, ਈਵਨ ਸੀ ਆਈ ਏ ਵਗੈਰਾ ਸਾਰਿਆਂ ਦੀ ਅਸੀਂ ਡਿਊਟੀ ਲਾਈ। ਜਦੋਂ ਡਿਊਟੀ ਲਾਉਣ ਤੇ ਟੈਕਨੀਕਲ ਇਨਵੈਸਟੀਗੇਸ਼ਨ, ਪੂਰੀ ਸਾਇੰਟੀਫਿਕ ਇਨਵੈਸਟੀਗੇਸ਼ਨ ਕੀਤੀ ਗਈ, ਜਿਸ ਦੌਰਾਨ ਕੁਝ ਤੱਥ ਸਾਹਮਣੇ ਆਏ ਜਿੱਥੋਂ ਕਲੀਅਰ ਹੁੰਦਾ ਸੀਗਾ ਵੀ ਇਸ ਨੇ ਆਪ ਹੀ ਆਪਣੇ ਮਾਰੀ ਹੈ ਤੇ ਕੋਈ ਚੀਜ਼ ਲੁਕਾ ਰਿਹਾ, ਝੂਠਾ ਇਸਨੇ ਇੱਕ ਡਰਾਮਾ ਰਚਿਆ। ਤੇ ਹੁਣ ਇਹ ਕੱਲ੍ਹ ਆ ਕੇ ਇਸਨੇ ਆਪ ਬਿਆਨ ਲਿਖਾਇਆ ਪੁਲਿਸ ਪਾਸ। ਮੇਰੇ ਕੋਲ ਆ ਕੇ ਵੀ ਇਸਨੇ ਦੱਸਿਆ ਵੀ ਮੈਂ ਇਹ ਗਲਤੀ ਮੰਨਦਾ ਵੀ ਮੈਂ ਇੱਕ ਝੂਠਾ ਡਰਾਮਾ ਕ੍ਰੀਏਟ ਕੀਤਾ ਤੇ ਮੈਂ ਆਪਣੇ ਆਪ 'ਤੇ ਗੋਲੀ ਮਾਰੀ ਸੀ, ਤੇ ਇਹ ਆਪਦੇ ਆਪ ਨੂੰ ਡਿਪਰੈਸ਼ਨ 'ਚ ਕਹਿ ਰਿਹਾ ਸੀਗਾ ਵੀ ਮੈਂ ਡਿਪਰੈਸ਼ਨ 'ਚ ਹੈ, ਤਾਂ ਕਰਕੇ ਮੈਂ ਆਪਦੇ ਗੋਲੀ ਮਾਰੀ, ਬਾਂਹ 'ਤੇ ਮਾਰ ਲਈ। ਪਰ ਇਹ ਬਹੁਤ ਹੀ ਗਲਤ ਹਰਕਤ ਹੈ ਜੋ ਡਰਾਮਾ ਅਜਿਹਾ ਇਹਨੇ ਕੀਤਾ, ਰਚਿਆ ਤੇ ਪਲੈਨਿੰਗ ਕੀਤੀ ਵੀ ਪਲੈਨਿੰਗ ਕਰਨ ਦੇ ਨਾਲ ਇਸਨੇ ਦੋ ਬੰਦੇ ਇੱਕ ਫਰਜ਼ੀ ਮਨ ਘੜਤ ਇੱਕ ਕਹਾਣੀ ਬਣਾ ਕੇ ਵੀ ਦੋ ਬੰਦਿਆਂ ਨੇ ਮੂੰਹ ਢਕੇ ਹੋਏ ਸੀ, ਸਾਡੇ ਗੋਲੀਆਂ ਮਾਰੀਆਂ। ਸਾਡੀ ਪੁਲਿਸ ਨੇ ਬੜੀ ਵਧੀਆ ਸਾਇੰਟੀਫਿਕ ਇਨਵੈਸਟੀਗੇਸ਼ਨ ਕੀਤੀ, ਸੀ ਆਈ ਏ ਤੇ ਸਿਟੀ ਪੁਲਿਸ ਨੇ, ਡੀਐਸਪੀ ਡੀ ਡੀਐਸਪੀ ਸਿਟੀ। ਜਿੱਥੇ ਕੈਮਰੇ ਤੇ ਸੀਸੀਟੀਵੀ ਫੁਟੇਜ ਦੇਖੀ ਗਈ, ਉੱਥੇ ਜਿਹੜੀ ਇਹਦੀ ਸਾਰੀ ਸਟੋਰੀ ਸੀ ਉਹ ਗਲਤ ਸਾਬਤ ਹੁੰਦੀ ਸੀ। ਤੇ ਜਿਸ ਤੋਂ ਬਾਅਦ ਜਦੋਂ ਇਹਨੂੰ ਇਹ ਗੱਲ ਪਤਾ ਲੱਗੀ ਵੀ ਪੁਲਿਸ ਇਸ ਦੇ ਬੜੇ ਨਜ਼ਦੀਕ ਪਹੁੰਚ ਗਈ ਹੈ ਇਹਦੀ ਜਿਹੜੀ ਸਾਰੀ ਝੂਠੀ ਕਹਾਣੀ ਨੂੰ ਫੜਨ ਵਿੱਚ, ਤਾਂ ਇਸ ਨੇ ਆਪਣਾ ਆ ਕੇ ਇੱਥੇ ਕਬੂਲ ਕੀਤਾ, ਗਲਤੀ ਕਬੂਲ ਕੀਤੀ। ਤੇ ਇਸ ਨੇ ਇਹ ਵੀ ਕਿਹਾ ਵੀ ਮੈਂ ਪਬਲਿਕ ਤੋਂ ਜਿਨ੍ਹਾਂ ਨੂੰ ਗੁੰਮਰਾਹ ਕੀਤਾ, ਪ੍ਰੈਸ ਨੂੰ ਗੁੰਮਰਾਹ ਕੀਤਾ ਤੇ ਪੁਲਿਸ ਨੂੰ ਗੁੰਮਰਾਹ ਕੀਤਾ, ਇਹਨਾਂ ਸਾਰਿਆਂ ਤੋਂ ਮੈਂ ਮਾਫੀ ਮੰਗਦਾ। ਤੇ ਉਹ ਪਰ ਇਹ ਬਹੁਤ ਹੀ ਵੱਡੀ ਗੱਲ ਹੈ, ਬਹੁਤ ਹੀ ਮਾੜੀ ਗੱਲ ਹੈ ਵੀ ਕਿਸੇ ਨੂੰ ਇਹ ਹੋਰ ਵੀ ਕਿਸੇ ਨੂੰ ਇਸ ਦੇ ਵਿੱਚ ਇੰਪਲੀਕੇਟ ਕਰ ਸਕਦਾ ਸੀਗਾ, ਕਿਸੇ ਨੂੰ ਝੂਠਾ ਫਸਾ ਸਕਦਾ ਸੀ।
ਤੇ ਇਹ ਜਿਹੜੀ ਸਾਡੀ ਪੁਲਿਸ ਦੀ ਬਹੁਤ ਵਧੀਆ ਇਨਵੈਸਟੀਗੇਸ਼ਨ ਤੋਂ ਚੀਜ਼ਾਂ ਸਾਹਮਣੇ ਆਉਣ ਤੇ ਹੀ ਇਸਨੇ ਆਪਣੇ ਵੱਲੋਂ ਜਿਹੜਾ ਇਨਕਸ਼ਾਫ ਕੀਤਾ ਵੀ ਮੈਂ ਇਹ ਗਲਤ ਕੰਮ ਕਰ ਚੁੱਕਿਆ। ਤੇ ਇਹ ਅਜਿਹਾ ਮੈਂ ਹੋਰ ਵੀ ਕਹੂੰਗਾ ਵੀ ਅਜਿਹਾ ਜਿਹੜੇ ਝੂਠੇ ਡਰਾਮੇ ਕਰਕੇ ਕੋਈ ਕ੍ਰਾਈਮ ਨੂੰ ਝੂਠਾ ਬਣਾਉਣਾ, ਕਿਸੇ ਤੇ ਲਾਉਣਾ, ਇਹ ਬਹੁਤ ਹੀ ਮਾੜੀ ਚੀਜ਼ ਹੈ। ਇਸ ਦੇ ਵਿੱਚ ਸਾਡੇ ਵੱਲੋਂ ਸਟ੍ਰਿਕਟ ਐਕਸ਼ਨ ਲਿਆ ਜਾਊਗਾ, ਇਹਦੇ ਤੇ ਵੀ ਐਕਸ਼ਨ ਲਿਆ ਜਾਊਗਾ ਜਿਹੜਾ ਝੂਠੀ ਇਹ ਵਕੂਆ ਬਣਾਉਣ ਦਾ ਝੂਠਾ ਇਹ ਡਰਾਮਾ ਕਰਦਾ।
Thank you sir.